ਤੁਰ ਜਾਵਣ ਇਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਓ ਤੁਰ ਜਾਵਣ ਇਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ।
ਮਾਵਾਂ ਲੱਭਦੀਆਂ ਨਹੀਂ।
ਇਹ ਸੀ ਵੀਰ ਜਗਜੀਤ ਸਿੰਘ ਹੋਣਾਂ ਦੀ ਸਿਫਾਰਸ਼। ਕਹਿੰਦੇ ਅਕਬਰ ਬਾਦਸ਼ਾਹ ਦੀ ਮਾਂ ਮਰ ਗਈ ਤੇ ਅਕਬਰ ਬਾਦਸ਼ਾਹ ਰੋਈ ਜਾਵੇ। ਉਹਦੇ ਮੁਰੀਦਾਂ ਨੇ ਆਖਿਆ, ਉਹਦੇ ਸਾਥੀਆਂ ਨੇ ਆਖਿਆ, ਅਕਬਰ ਬਾਦਸ਼ਾਹ, ਤੈਨੂੰ ਗੋਲਡਨ ਰਾਜਾ ਦੁਨੀਆ ਦੇ ਲੋਕ ਕਹਿੰਦੇ ਐ, ਤੂੰ ਜਿਉਂਦੀ ਲੰਘ ਜੇ ਝੁਕ ਝੁਕ ਸਲਾਮਾਂ ਕਰਦੇ ਐ। ਤੇ ਅਕਬਰ ਬਾਦਸ਼ਾਹ ਕਹਿੰਦਾ, ਮੈਨੂੰ ਦੁਨੀਆ ਦੇ ਲੋਕ ਬਾਦਸ਼ਾਹ ਕਹਿੰਦੇ ਐ, ਸਮਰਾਟ ਕਹਿੰਦੇ ਐ, ਅਕਬਰ ਜੀ ਕਹਿੰਦੇ ਐ, ਪਰ ਅੱਜ ਮੈਨੂੰ ਅੱਕੂ ਆਖਣ ਵਾਲੀ ਸੰਸਾਰ ਤੋਂ ਚਲੀ ਗਈ। ਕੁਝ ਸ਼ਬਦ ਮਾਂ ਦੇ ਨਾਲ ਹੀ ਚਲੇ ਜਾਂਦੇ ਆ। ਅਰਦਾਸ ਕਰਦਾ ਸਭਨਾਂ ਦੇ ਮਾਪੇ ਚੜ੍ਹਦੀ ਕਲਾ ਵਿੱਚ ਰਹਿਣ, ਗੁਰੂ ਸਾਹਿਬ ਸਭਨਾਂ ਦੇ ਪਰਿਵਾਰਾਂ ਦੀ ਚੜ੍ਹਦੀ ਕਲਾ ਕਰੇ। ਸਿੱਖ ਕੌਮ ਦੇ।